ਜੈ ਹਿੰਦ। ਮੈਂ ਡਾਕਟਰ ਸੁਰਿੰਦਰ ਕੁਮਾਰ ਆਪ ਸਭ ਨੂੰ ਦੀਵਾਲੀ, ਵਿਸ਼ਕਰਮਾ ਡੇ, ਮਹਾਰਿਸ਼ੀ ਵਾਲਮੀਕੀ ਜਯੰਤੀ ਤੇ ਗੁਰਪੁਰਬ ਦੇ ਸਭ ਮੌਕਿਆਂ ਤੇ ਆਪਣੇ ਆਪਣੇ ਵੱਲੋਂ, ਸਾਡੇ ਕਲੀਨਿਕ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੇਰੀ ਸਾਰੇ ਦੇਸ਼ ਵਾਸੀਆਂ ਨੂੰ, ਇਸ ਇਲਾਕੇ ਦੇ ਰਾਜਪੁਰਾ ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਇੱਕ ਅਪੀਲ ਹੈ ਕਿ ਜਿਸ ਤਰ੍ਹਾਂ ਦੀਵਾਲੀ ਜਿਹੜਾ ਹੈ ਉਹ ਹਨੇਰਾ ਦੂਰ ਭਜਾਉਣ ਦਾ ਇੱਕ ਪ੍ਰਤੀਕ ਦਾ ਜਿਹੜਾ ਇੱਕ ਤਿਉਹਾਰ ਹੈ, ਇਸੇ ਤਰ੍ਹਾਂ ਅਸੀਂ ਆਪਣੇ ਦਿਮਾਗ ਵਿੱਚ, ਅਸੀਂ ਆਪਣੇ ਸਮਾਜ ਵਿੱਚ, ਅਸੀਂ ਆਪਣੀ ਸੋਚ ਵਿੱਚ ਵੀ ਰੌਸ਼ਨੀ ਲੈ ਕੇ ਆਉਣੀ ਹੈ। ਇਸ ਤਰ੍ਹਾਂ ਦੀ ਰੌਸ਼ਨੀ ਜਿਸ ਵਿੱਚ ਅਸੀਂ ਆਪਣੇ ਦੇਸ਼ ਨੂੰ ਇੱਕ ਬਹੁਤ ਅੱਛਾ ਪ੍ਰਗਤੀਸ਼ੀਲ ਦੇਸ਼ ਬਣਾ ਸਕੀਏ। ਅਸੀਂ ਜ਼ਾਤ ਪਾਤ, ਧਰਮਵਾਦ, ਇਲਾਕਾਵਾਦ ਤੇ ਛੋਟੇ ਬੜੇ ਦੇ ਸਾਰੇ ਭੇਦ ਭਾਵ, ਵਿਤਕਰੇ ਦੂਰ ਕਰੀਏ। ਅਸੀਂ ਆਪਣੇ ਸਾਰੇ ਮਿਲ ਜੁਲ ਕੇ ਰਹੀਏ। ਸਭ ਤੋਂ ਵੱਧ ਇਸ ਵੇਲੇ ਸਾਨੂੰ ਜਾਤੀਵਾਦ ਔਰ ਧਰਮਵਾਦ ਦਾ ਜਿਹੜਾ ਬੜਾ ਗਲਤ ਪ੍ਰਚਾਰ ਹੋ ਰਿਹਾ, ਉਸ ਤੋਂ ਬੜਾ ਖਤਰਾ ਹੈ ਸਾਡੇ ਸਮਾਜ ਨੂੰ। ਸਭ ਨੂੰ ਬੇਨਤੀ ਹੈ, ਕਿਸੇ ਤੇ ਅਫਵਾਹਾਂ ਤੇ ਕੋਈ ਯਕੀਨ ਨਾ ਕਰੋ, ਬਹੁਤ ਗਲਤ ਪ੍ਰਚਾਰ ਹੋ ਰਿਹਾ। ਕਿਰਪਾ ਕਰਕੇ ਜੋ ਸਾਨੂੰ ਸਾਡੇ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਨੇ ਜੋ ਸਾਨੂੰ ਇੱਕ ਇੰਨੀ ਅੱਛੀ ਦਿਸ਼ਾ ਦਿਖਾਈ ਹੈ ਇੱਕ ਅੱਛਾ ਸਮਾਜ ਸਿਰਜਣ ਦੀ, ਜਿਹਦੇ ਵਿੱਚ ਕਿਸੇ ਨਾਲ ਕੋਈ ਭੇਦਭਾਵ ਨਾ ਹੋਵੇ, ਸਾਰੇ ਬਰਾਬਰਤਾ ਦਾ ਸਭ ਨੂੰ ਅਧਿਕਾਰ ਹੋਵੇ। ਤੇ ਆਓ ਅਸੀਂ ਸੰਵਿਧਾਨ ਦੀ ਜੈ ਬੋਲੀਏ। ਆਓ ਅਸੀਂ ਸਾਰੇ ਮਿਲ ਕੇ ਬਹੁਤ ਅੱਛੀਆਂ ਆਪਣੇ ਰਹਿਣ ਸਹਿਣ ਦੇ ਵਿੱਚ ਤਬਦੀਲੀਆਂ ਕਰੀਏ ਜੋ ਜ਼ਰੂਰੀ ਹੈ। ਅਸੀਂ ਸਾਰੇ ਮਿਲ ਜੁਲ ਕੇ ਰਹੀਏ। ਧੰਨਵਾਦ। Thank you. ਜੈ ਹਿੰਦ।